ਹੋ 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 ਹੋ। ਕਿ ਕਵੀ ਤੇ ਰਸੋਈਏ ਨੂੰ ਬੁਰਾ ਨਾ ਬੋਲੀਏ, ਉਹ ਫੜ ਲਈਏ ਤੱਕੜੀ ਤੇ ਪੂਰਾ ਤੋਲੀਏ। ਉਹ ਕਵੀ ਤੇ ਰਸੋਈਏ ਨੂੰ ਬੁਰਾ ਨਾ ਬੋਲੀਏ, ਉਹ ਫੜ ਲਈਏ ਤੱਕੜੀ ਤੇ ਪੂਰਾ ਤੋਲੀਏ। ਉਹ ਜਿੰਨਾ ਚਿਰ ਘਰ ਨਾ ਲਿਆਈਏ ਡੋਲੇ ਨੂੰ, ਬਹਿ ਜਾ ਬਹਿ ਜਾ ਕਰ ਛੱਡੀਏ ਵਿਚੋਲੇ ਨੂੰ। ਉਹ ਬਹਿ ਜਾ ਬਹਿ ਜਾ ਕਰ ਛੱਡੀਏ ਵਿਚੋਲੇ ਨੂੰ, ਉਹ ਬਹਿ ਜਾ ਬਹਿ ਜਾ ਕਰ ਛੱਡੀਏ ਵਿਚੋਲੇ ਨੂੰ। ਕਿ ਦਾਤਣ ਤੇ ਕੁਰਲੇ ਦਾ ਨਾਗਾ ਪਾਈਏ ਨਾ, ਹੋ ਜੂਠ ਪਏ ਬਿਮਾਰ ਦੀ ਕਦੇ ਵੀ ਖਾਈਏ ਨਾ। ਹੋ ਬੀਜੀਏ ਨਾ ਪੈਲੀ ਕਦੇ ਬਿਨ ਰੁੱਤ ਦੇ, ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ। ਉਹ ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਉਹ ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ। ਕਿ ਟਿਕਟੋਂ ਬਗੈਰ ਨਾ ਸਫ਼ਰ ਕਰੀਏ, ਹੋ ਲੋਕੋ ਬਦਨਾਮੀ ਕੋਲੋਂ ਸਦਾ ਡਰੀਏ। ਹੋ ਡੂਮਣੇ ਮਖਿਆਲ ਕੋਲੋਂ ਜਾਈਏ ਦੂਰ ਦੀ, ਭੁੱਲ ਕੇ ਨਾ ਲੰਘੀਏ ਵੈਰੀ ਦੇ ਮੂਹਰ ਦੀ। ਉਹ ਭੁੱਲ ਕੇ ਨਾ ਲੰਘੀਏ ਵੈਰੀ ਦੇ ਮੂਹਰ ਦੀ, ਉਹ ਭੁੱਲ ਕੇ ਨਾ ਲੰਘੀਏ ਵੈਰੀ ਦੇ ਮੂਹਰ ਦੀ।